ਪਟਿਆਲਾ ਦੇ SSP ਵਰੁਣ ਸ਼ਰਮਾ ਆਪਣੀ ਕੁਰਸੀ ਛੱਡ ਕੇ ਲੋਕਾਂ ਦੀ ਸ਼ਿਕਾਇਤਾਂ ਸੁਣਨ ਲਈ ਆ ਗਏ ਲੋਕਾਂ ਦੇ ਵਿੱਚ। ਅਜਿਹੇ ਪੁਲਿਸ ਅਫਸਰਾਂ ਕਾਰਨ ਪੰਜਾਬ ਪੁਲਿਸ ਤੇ ਪੰਜਾਬ ਨੂੰ ਮਾਣ ਹੈ।
ਪਰ ਲੋਕਾਂ ਦੀ ਸੁਣਵਾਈ ਕੀ, ਕੌਣ ਕੌਣ ਲੋਕ ਪਹੁੰਚੇ ਸੀ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਸੁਣਵਾਈ ਕੀਤੀ ਹੈ?
ਦੇਖੋ ਜੀ, ਮਾਨਯੋਗ ਡੀਜੀਪੀ ਪੰਜਾਬ ਦੀ ਕਲੀਅਰ ਡਾਇਰੈਕਸ਼ਨਸ ਨੇ ਕਿ ਪਬਲਿਕ ਡੀਲਿੰਗ ਜਿਹੜੀ ਆ, ਉਹ ਇੱਕ ਬਹੁਤ ਹੀ ਅਹਿਮ ਹਿੱਸਾ ਪੁਲਿਸਿੰਗ ਦਾ ਅਸੀਂ ਮੰਨਦੇ ਹਾਂ ਉਹਨੂੰ। ਤੇ ਜਿੱਦਣ ਵੀ ਪਬਲਿਕ ਇੱਥੇ ਆਂਦੀ ਆ ਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪ ਬਾਹਰ ਜਾ ਕੇ ਤੇ ਉਹਨਾਂ ਦੀ ਦੁੱਖ ਤਕਲੀਫਾਂ ਸੁਣਾਂ। ਤੇ ਸਾਰੇ ਪਟਿਆਲੇ ਜ਼ਿਲ੍ਹੇ ਤੋਂ, ਵੱਖ-ਵੱਖ ਥਾਣਿਆਂ ਤੋਂ, ਵੱਖ-ਵੱਖ ਇਲਾਕਿਆਂ ਤੋਂ ਲੋਕੀ ਆਉਂਦੇ ਆ। ਕਿਸੇ ਦੀ ਕੋਈ ਦੁੱਖ ਤਕਲੀਫ ਹੁੰਦੀ ਆ, ਕਿਸੇ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਹੁੰਦੀ ਥੱਲੜੇ ਲੈਵਲ ਤੇ, ਤੇ ਜਦੋਂ ਵਨ ਟੂ ਵਨ ਉਹਨਾਂ ਨੂੰ ਸੁਣੀਏ ਤੇ ਇੱਕ ਤੇ ਉਹਨਾਂ ਦਾ ਪਬਲਿਕ ਦਾ ਕੌਨਫੀਡੈਂਸ ਬਣਦਾ ਹੈ ਪੁਲਿਸ ਮਹਿਕਮੇ ਦੇ ਉੱਪਰ, ਤੇ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਜ਼ਿਲ੍ਹਾ ਪੁਲਿਸ ਮੁਖੀ ਆਪ ਉਹਨਾਂ ਦੀ ਤਕਲੀਫਾਂ ਸੁਣ ਰਿਹਾ ਤੇ ਉਹਨਾਂ ਨੂੰ ਪੁਲਿਸ ਦੇ ਪ੍ਰਤੀ ਜਿਹੜਾ ਇੱਕ ਕੌਨਫੀਡੈਂਸ ਉਹਨਾਂ ਦਾ ਬਣਦਾ ਹੈ। ਤੇ ਇਸੇ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪ ਬਾਹਰ ਖੜ੍ਹ ਕੇ ਸਾਰੀ ਪਬਲਿਕ ਦੀ ਦੁੱਖ ਤਕਲੀਫਾਂ ਸੁਣਾਂ ਤੇ ਫੌਰੀ ਤਰੀਕੇ ਨਾਲ ਜੋ ਵੀ ਕਿਸੇ ਦੀ ਸਮੱਸਿਆ, ਉਹਦਾ ਨਿਪਟਾਰਾ ਕੀਤਾ ਜਾ ਸਕੇ।
ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਥਾਣਿਆਂ ਤੋਂ ਹੁਣ ਤੁਹਾਡੇ ਉੱਪਰ ਵਿਸ਼ਵਾਸ ਜ਼ਿਆਦਾ ਹੋਣ ਲੱਗੇ, ਲੋਕ ਸਭ ਤੋਂ ਜ਼ਿਆਦਾ ਇੱਥੇ ਆ ਕੇ ਤੁਹਾਡੇ ਕੋਲ ਸੁਣਵਾਈ ਵਾਸਤੇ ਆ ਰਹੇ?
ਦੇਖੋ ਜੀ, ਕਈ ਵਾਰੀ ਥੱਲੜੇ ਲੈਵਲ ਤੇ ਕੁਝ ਸਰਕਮਸਟੈਂਸਸ ਇਹੋ ਜਿਹੇ ਹੁੰਦੇ ਆ ਕਿ ਕਿਸੇ ਪਬਲਿਕ ਨੂੰ ਇਹ ਮਹਿਸੂਸ ਹੁੰਦਾ ਕਿ ਪ੍ਰੋਪਰ ਸੁਣਵਾਈ ਨਹੀਂ ਹੋਈ, ਪਰੰਤੂ ਦਰਜਾ ਬਦਰਜਾ ਜਿਵੇਂ ਡੀਐਸਪੀ ਰੈਂਕ, ਐਸਪੀ ਰੈਂਕ, ਫਿਰ ਮੇਰੇ ਰੈਂਕ ਤੇ ਜਦੋਂ ਅਸੀਂ ਉਹਨਾਂ ਦੀ ਪ੍ਰੋਪਰ ਸੁਣਵਾਈ ਕਰਦੇ ਹਾਂ ਤੇ ਜਿਹੜਾ ਉਹਨਾਂ ਦੇ ਮਨ 'ਚ ਕੋਈ ਇੱਕ ਰੋਸ਼ ਵੀ ਹੁੰਦਾ ਕਈ ਵਾਰੀ ਪੁਲਿਸ ਪ੍ਰਤੀ, ਪਰੰਤੂ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਕਿ ਸਾਰਿਆਂ ਦੀ ਸਮੱਸਿਆ ਸੁਣ ਕੇ ਤੇ ਜੋ ਵੀ justice on merit and as per law ਜੋ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਜਾਵੇ।